ਮਤਲਬ ਇਹ ਬੜਾ ਵੱਡਾ ਡਰਾਮਾ ਹੋਇਆ ਪੰਜਾਬ ਦਾ ਮਾਹੌਲ ਵਿਗਾੜਨ ਵਾਸਤੇ, ਔਰ ਇਹ ਪੁਲਿਸ ਦੀ ਮੁਸਤੈਦੀ ਨਹੀਂ, ਪੁਲਿਸ ਦਾ ਫੇਲਿਅਰ ਹੈ, ਉਹ ਪੁਲਿਸ ਦੀ ਨਲਾਇਕੀ ਹੈ ਔਰ bhagwant mann ਦੀ ਆਮ ਆਦਮੀ ਸਰਕਾਰ ਦੀ ਵੱਡਾ ਲਾਅ ਐਂਡ ਆਰਡਰ the failure Sidhu ਮੂਸੇਵਾਲੇ ਤੋਂ ਬਾਅਦ, ਲਾਰੈਂਸ ਬਿਸ਼ਨੋਈ ਤੋਂ ਬਾਅਦ, ਜੇਲ੍ਹ ਧਮਾਕਿਆਂ ਤੋਂ ਬਾਅਦ ਆ ਨਵਾਂ ਸਾਹਮਣੇ ਆਇਆ।
ਪੁਲਿਸ ਜਾਂਚ ਕਰਨ ਦੀ ਗੱਲ ਕਹਿ ਰਹੀ ਹੈ ਵੀ ਮੁਸਤੈਦੀ ਦੇ ਨਾਲ ਅਸੀਂ ਜਾਂਚ
ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜਾ ਕਵਰ ਅਪ ਕਰ ਰਿਹਾ ਸੀ, ਜਿਹੜਾ ਕਹਿ ਰਿਹਾ ਸੀ ਇਹਨਾਂ ਨੇ ਆਪ ਅਟੈਕ ਕਰਾਇਆ, ਉਹਨੂੰ ਪਹਿਲਾਂ ਤਾਂ he should apologise for saying this. ਵੀਹ ਤੀਹ ਸਾਲ ਦਾ ਰਿਕਾਰਡ ਹੈ ਨਰੈਣ ਚੌੜੇ ਦਾ। ਤੁਸੀਂ ਮਾਫੀ ਮੰਗੋ ਪਹਿਲਾਂ ਔਰ ਇਹਨਾਂ ਕੋਲੋਂ ਇਨਕੁਆਇਰੀ। ਇਹ ਆਪ ਹੀ ਜੱਜ, ਆਪ ਹੀ ਵਕੀਲ ਤੇ ਆਪ ਹੀ ਚੋਰ, ਕੀ ਹੋ ਸਕਦੀ ਹੈ?
ਕੀ ਸੈਂਟਰਲ ਏਜੰਸੀ ਕੋਲੋਂ ਅੱਜ ਡਿਮਾਂਡ ਕੀਤੀ ਜਾ ਸਕਦੀ ਹੈ?
ਦੇਖੋ, ਜਿਵੇਂ ਹਾਈ ਕੋਰਟ ਨੇ ਸੱਚ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ 'ਚ ਲਿਆਏ ਆ, ਇਹ ਹਾਈ ਕੋਰਟ ਦਾ ਕੋਈ ਮੋਨੀਟਰਡ ਇਨਕੁਆਇਰੀ ਹੋਵੇ ਜਾਂ ਸੁਪਰੀਮ ਕੋਰਟ ਦਾ ਹੋਵੇ, ਇਹ ਪਾਰਟੀ ਅੰਦਰ ਫੈਸਲਾ ਕਰੂਗੀ ਜੀ।
ਤੁਸੀਂ ਜਾਏਂਗੇ ਫਿਰ ਹਾਈ ਕੋਰਟ?
ਵਿਕਰਮ ਜੀ, ਐਮਸੀ ਚੋਣ ਲੜੇਗੀ ਅਕਾਲੀ ਦਲ?
ਦੇਖੋ, how you know ਕੀ ਕੁਝ ਹੋ ਰਿਹਾ ਹੈ, ਮਤਲਬ ਯਾਰ ਵੀ ਆਰ ਮਤਲਬ ਇਹ ਇਹ ਦੇਖੋ, ਵੀ ਆਰ ਟਾਕਿੰਗ ਟੁਡੇ, ਅੱਜ ਗੱਲ ਕਰ ਰਹੇ ਹਾਂ ਕਿਉਂਕਿ ਸੁਖਬੀਰ ਜੀ ਬਚ ਗਏ। ਮਤਲਬ ਇਹ ਮਤਲਬ ਲਾਈਫ ਐਂਡ ਡੈਥ ਦਾ ਨਾ ਇੱਕ ਮਿਲੀਮੀਟਰ ਦਾ ਫਰਕ ਸੀ। ਸੋ ਮਤਲਬ ਇੱਕ ਪਾਸੇ all the leadership is under eliminate ਕਰਨ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੋਡਰੇਟ ਮੋਡਰੇਟ ਲੀਡਰਸ਼ਿਪ ਨੂੰ, ਜਿਹੜਾ ਇਹ ਇਹ ਦੇਸ਼ ਦੀ ਗੱਲ ਕਰਦੀ ਆ, ਭਾਈਚਾਰਕ ਸਾਂਝ ਦੀ ਗੱਲ ਕਰਦੀ ਆ, ਯੂਨਿਟੀ ਦੀ ਗੱਲ ਕਰਦੀ ਆ, ਉਹਨੂੰ ਐਲੀਮੀਨੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਹਾਲੇ ਕੋਈ ਹੋਰ ਹੀ ਗੱਲ ਕਰੀ ਜਾ ਰਹੇ ਹੋ।
majithia ਸਾਹਿਬ, ਕਿਹਾ
ਮਤਲਬ ਹਾਲੇ ਤਾਂ ਸਮਾਂ ਹੀ ਨਹੀਂ ਮਿਲਿਆ ਟੂ ਡਿਸਕਸ ਐਵਰੀਥਿੰਗ, ਇੰਨੀ ਤੇਜ਼ੀ ਨਾਲ ਬਦਲ ਰਹੇ ਹਾਲਾਤ।
ਕਿਹਾ ਜਾ ਰਿਹਾ ਕਿ ਇੰਟਰਨੈਸ਼ਨਲ ਕਨਸਪੀਰੇਸੀ ਦਾ ਇਹ ਇੱਕ ਹਿੱਸਾ ਸੀਗਾ ਜਿਹਦੇ ਵਿੱਚ ਦਲ ਖਾਲਸਾ, ਆਈਐਸਆਈ ਜਾਂ ਫਿਰ ਫੌਰਨ ਦੇ ਵਿੱਚ।
ਦੇਖੋ, ਅੱਜ ਇੱਕ ਗੁਰਪ੍ਰੀਤ ਭੁੱਲਰ ਇੱਕ ਹੋਰ ਝੂਠ ਬੋਲ ਰਹੇ ਅੱਜ, ਔਰ ਮੈਂ ਔਨ ਰਿਕਾਰਡ ਕਹਿ ਰਿਹਾ ਝੂਠ ਬੋਲ ਰਿਹਾ। ਕਹਿੰਦਾ ਜੀ ਇਹ ਲੋਨ ਵੁਲਫ ਅਟੈਕ ਹੈ, ਇਕੱਲੇ ਬੰਦੇ ਦਾ ਕੰਮ ਹੈ। ਹਰਪਾਲ ਤੁਹਾਡਾ ਐਸਪੀ ਤਾਂ ਉਹਨੂੰ ਜੱਫੀਆਂ ਪਾਈ ਜਾਂਦਾ ਸੀਗਾ, ਕਿੰਨੀ ਵਾਰੀ ਉਹਨੂੰ ਜੱਫੀ ਪਾਈ ਆ, ਉਦੋਂ ਉਹਨੂੰ ਨੌਂ ਐਮਐਮ ਸੈਮੀ ਆਟੋਮੈਟਿਕ ਪਿਸਟਲ ਨਹੀਂ ਲੱਭੀ। ਫਿਰ ਇਹ ਦੱਸ ਦੋ, ਜੇ ਲੋਨ ਵੁਲਫ ਅਟੈਕ ਹੈ, ਫਿਰ ਇਹ ਆਪ ਹੀ ਲਿਆਇਆ ਜਾ ਕੇ ਪਾਕਿਸਤਾਨ ਤੋਂ ਨੌਂ ਐਮਐਮ ਪਿਸਟਲ, ਔਰ ਉਹੀ ਆਰਗੇਨਾਈਜੇਸ਼ਨ ਸ਼ਾਮ ਨੂੰ ਥਾਣੇ 'ਚ ਬਲਾਸਟ ਕਰ ਰਹੀ ਹੈ। ਇਹ ਲੋਨ ਵੁਲਫ ਨਹੀਂ ਹੈ, ਵੈਰੀ ਵੈਲ ਪਲਾਨਡ ਐਕਸਰਸਾਈਜ਼ ਹੈ। ਇਹਦੇ ਪਿੱਛੇ ਕਈ ਬੰਦੇ ਲੱਗੇ ਆ ਔਰ ਉਹਨਾਂ ਨੂੰ ਬੇਨਕਾਬ ਕਰਨਾ ਬੜਾ ਜ਼ਰੂਰੀ ਹੈ, ਨਹੀਂ ਤਾਂ ਪੰਜਾਬ ਬਾਰਡਰ ਸਟੇਟ the security is in under serious threat. Hotel the booking cancel ਹੋ ਰਹੀਆਂ, ਬਿਜ਼ਨਸ ਭੱਜ ਰਿਹਾ ਹੈ, ਦੇਖੋ ਜੋ ਹਾਲਾਤ ਬਣੇ ਪਏ ਆ।